ਦੋਸਤੋ ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਪਰਮਾਤਮਾ ਤੁਹਾਡੇ ਸਾਰਿਆਂ ਤੇ, ਤੁਹਾਡੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ, ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਇਸੇ ਅਰਦਾਸ ਦੇ ਨਾਲ ਅੱਜ ਦੀ ਵੀਡੀਓ ਜਿਹੜੀ ਆਪਾਂ ਸ਼ੁਰੂ ਕਰਦੇ ਹਾਂ ਤੇ ਰਿਸ਼ਤਿਆਂ ਨੂੰ ਲੈ ਕੇ ਗੱਲ ਕਰਨੀ ਆ ਅੱਜ ਦੀ ਵੀਡੀਓ ਦੇ ਵਿੱਚ। ਰਿਸ਼ਤਿਆਂ ਦੇ ਵਿੱਚ ਖਿਆਲ ਰੱਖਣ ਵਾਲੀਆਂ ਤਿੰਨ ਗੱਲਾਂ, ਤੇ ਜੇ ਇਹ ਤਿੰਨ ਗੱਲਾਂ ਦਾ ਤੁਸੀਂ ਖਿਆਲ ਰੱਖੋਗੇ, ਇਹਦੇ ਨਾਲ ਤੁਹਾਡੀ ਆਪਣੀ ਵੈਲਿਊ ਵੀ ਜ਼ਰੂਰ ਵਧੂਗੀ, ਤੁਹਾਡੀ ਸੈਲਫ ਰਿਸਪੈਕਟ ਜ਼ਰੂਰ ਵਧੂਗੀ, ਤੇ ਕਿਤੇ ਨਾ ਕਿਤੇ ਜਿਹੜੀਆਂ ਆਪਾਂ ਰਿਸ਼ਤੇ ਨੂੰ ਲੈ ਕੇ ਟੈਨਸ਼ਨਾਂ ਪਾਲੀ ਬੈਠੇ ਹਾਂ, ਦੁੱਖ ਸਾਨੂੰ ਜਿਹੜੇ ਰਿਸ਼ਤੇ ਦਿੰਦੇ ਨੇ, ਉਹਨਾਂ ਤੋਂ ਛੁਟਕਾਰਾ ਜ਼ਰੂਰ ਪਾ ਸਕਦੇ ਹੋ ਜੀ। ਸੋ ਕਿਹੜੀਆਂ ਉਹ ਤਿੰਨ ਗੱਲਾਂ ਦਾ ਖਿਆਲ ਰੱਖਣਾ ਵਾ, ਆਜੋ ਜੀ ਕਰਦੇ ਹਾਂ ਗੱਲਬਾਤ। ਪਹਿਲੀ ਗੱਲ ਆ ਕਿ ਸ਼ਿਕਾਇਤਾਂ ਉੱਥੇ ਕਰੋ ਜਿੱਥੇ ਕੋਈ ਸੁਣਨ ਵਾਲਾ ਹੋਵੇ, ਜਿੱਥੇ ਤੁਹਾਡੀਆਂ ਸ਼ਿਕਾਇਤਾਂ ਦਾ ਕੋਈ ਨਿਪਟਾਰਾ ਕਰਨ ਵਾਲਾ ਹੋਵੇ, ਉੱਥੇ ਸ਼ਿਕਾਇਤਾਂ ਕਰੋ। ਉੱਥੇ ਸ਼ਿਕਾਇਤਾਂ ਨਾ ਕਰੋ ਕਿ ਜਿਹੜਾ ਬੰਦਾ ਨਹੀਂ ਸੁਣਨਾ ਚਾਹੁੰਦਾ, ਉਹਨੂੰ ਕੋਈ ਫਰਕ ਨਹੀਂ ਪੈ ਰਿਹਾ, ਇੱਕ ਕੰਨ ਚੋਂ ਤੁਹਾਡਾ ਉਹ ਗਿਲਾ ਸ਼ਿਕਵਾ ਸੁਣਦਾ, ਦੂਜੇ ਚੋਂ ਕੱਢ ਦਿੰਦਾ, ਬੰਦਾ ਉੱਥੇ ਦਾ ਉੱਥੇ ਹੀ ਖੜਾ। ਆਪਾਂ ਸ਼ਿਕਾਇਤਾਂ ਕਿੱਥੇ ਕਰਾਂਗੇ, ਗਿਲੇ ਸ਼ਿਕਵੇ ਕਿੱਥੇ ਕਰਾਂਗੇ, ਕਿਹਨੂੰ ਕਹਾਂਗੇ ਆਪਾਂ ਵੀ ਤੂੰ ਮੇਰੇ ਲਈ ਇਹ ਨਹੀਂ ਕੀਤਾ, ਤੂੰ ਮੇਰੇ ਲਈ ਉੱਦਾਂ ਨਹੀਂ ਕੀਤਾ, ਤੂੰ ਮੇਰੇ ਲਈ ਮੈਨੂੰ ਸਮਾਂ ਨਹੀਂ ਦਿੱਤਾ। ਹੋਰ ਬਹੁਤ ਤਰ੍ਹਾਂ ਦੇ ਗਿਲੇ ਸ਼ਿਕਵੇ ਜਿਹੜੇ ਹੋ ਸਕਦੇ ਆ, ਉੱਥੇ ਹੀ ਕਰਾਂਗੇ ਜਿੱਥੇ ਆਪਾਂ ਹੱਕ ਸਮਝਦੇ ਹਾਂ ਜਾਂ ਜਿਹਨੂੰ ਆਪਾਂ ਖਾਸ ਸਮਝਦੇ ਹਾਂ ਬੰਦੇ ਨੂੰ, ਉਹਨੂੰ ਹੀ ਗਿਲੇ ਸ਼ਿਕਵੇ ਕਰਾਂਗੇ ਨਾ। ਪਰ ਇਹ ਜ਼ਰੂਰੀ ਨਹੀਂ ਕਿ ਤੁਸੀਂ ਜਿਹਨੂੰ ਖਾਸ ਮੰਨ ਰਹੇ ਹੋ ਉਹ ਵੀ ਤੁਹਾਨੂੰ ਖਾਸ ਮੰਨੇ। ਜਾਂ ਤਾਂ ਹੋਵੇ ਕਿ ਕਿਸੇ ਬੰਦੇ ਨੂੰ ਤੁਸੀਂ ਸ਼ਿਕਾਇਤ ਕੀਤੀ, ਆਪਣਾ ਰੋਸਾ ਗਿਲਾ ਦੱਸਿਆ, ਉਹ ਬੰਦੇ ਨੇ ਉਹਦੇ 'ਚ ਸੁਧਾਰ ਕੀਤਾ, ਉਹਦੇ 'ਤੇ ਗੌਰ ਕਰਕੇ ਉਹਨੂੰ ਅੱਗੇ ਤੋਂ ਸੁਧਾਰਿਆ ਤੇ ਅੱਗੇ ਤੋਂ ਤੁਹਾਨੂੰ ਮੌਕਾ ਨਹੀਂ ਦੇ ਰਿਹਾ ਵੀ ਹਾਂ ਉਹ ਸ਼ਿਕਾਇਤਾਂ ਜਿਹੜੀਆਂ ਤੁਸੀਂ ਹੁਣ ਬਹੁਤ ਘੱਟ ਕਰ ਰਹੇ ਹੋ ਉਹਦੇ ਨਾਲ। ਉਹ ਤਾਂ ਹੁੰਦਾ ਜੀ ਰਿਸ਼ਤਾ ਦੋਨੋਂ ਪਾਸਿਆਂ ਤੋਂ ਜਦੋਂ ਇੱਦਾਂ ਕੋਆਪਰੇਸ਼ਨ ਮਿਲਦੀ ਆ। ਪਰ ਜਦੋਂ ਤੁਸੀਂ ਸ਼ਿਕਾਇਤਾਂ ਹੀ ਕਰੀ ਜਾਂਦੇ ਹੋ, ਸਾਹਮਣੇ ਵਾਲਾ ਤਾਂ ਆਪਣੇ ਆਪ ਨੂੰ ਬਦਲਣ ਨੂੰ ਤਿਆਰ ਹੀ ਨਹੀਂ ਹੈਗਾ, ਫਿਰ ਇਹਦੇ ਇਹਦਾ ਮਤਲਬ ਇਹ ਆ ਕਿ ਤੁਹਾਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਆਪਣਾ ਜਿਹੜਾ ਪੈਰ ਆ ਪਿੱਛੇ ਪੱਟ ਲੈਣਾ ਚਾਹੀਦਾ ਵਾ, ਨਹੀਂ ਤਾਂ ਉਹ ਇਨਸਾਨ ਤੁਹਾਨੂੰ ਹਮੇਸ਼ਾ ਬੇਇੱਜ਼ਤ ਕਰਦਾ ਰਹੂਗਾ। ਤੁਸੀਂ ਸ਼ਿਕਾਇਤਾਂ ਕਰਦੇ ਰਹੋਗੇ ਪਰ ਉਹਨੂੰ ਕੋਈ ਫਰਕ ਨਹੀਂ ਪੈਣਾ। ਦੂਜੀ ਗੱਲ ਹੈ ਜੀ ਕਿ ਮਿੰਨਤਾਂ ਉੱਥੇ ਕਰੋ ਜਿੱਥੇ ਕੋਈ ਸਾਹਮਣੇ ਵੀ ਝੁਕਣ ਵਾਲਾ ਹੋਵੇ। ਬਿਲਕੁਲ ਉੱਦਾਂ ਹੀ ਜਿੱਦਾਂ ਸ਼ਿਕਾਇਤਾਂ ਦੀ ਗੱਲ ਹੋਈ ਆ, ਆਪਾਂ ਮਿੰਨਤਾਂ ਵੀ ਉੱਥੇ ਕਰਦੇ ਹਾਂ ਜਿੱਥੇ ਅਸੀਂ ਹੱਕ ਸਮਝਦੇ ਹਾਂ ਜਾਂ ਕਿਸੇ ਨੂੰ ਬਹੁਤ ਦਿਲ ਦੇ ਨੇੜੇ ਮੰਨਦੇ ਹਾਂ, ਉੱਥੇ ਆਪਾਂ ਮਿੰਨਤਾਂ ਕਰਦੇ ਹਾਂ। ਕਦੋਂ? ਕਿ ਜਦੋਂ ਮੰਨ ਲਓ ਕੋਈ ਤੁਹਾਨੂੰ ਸਮਾਂ ਨਹੀਂ ਦੇ ਰਿਹਾ, ਤੁਹਾਨੂੰ ਕੋਈ ਸਮਝ ਨਹੀਂ ਪਾ ਰਿਹਾ, ਤੁਹਾਡੇ ਨਾਲ ਕੋਈ ਰਿਸ਼ਤਾ ਉੱਦਾਂ ਨਹੀਂ ਨਿਭਾ ਰਿਹਾ ਜਿੱਦਾਂ ਤੁਸੀਂ ਚਾਹੁੰਦੇ ਹੋ, ਜਿੱਦਾਂ ਤੁਹਾਨੂੰ ਉਮੀਦ ਆ, ਉੱਥੇ ਆਪਾਂ ਫਿਰ ਮਿੰਨਤਾਂ ਕਰਦੇ ਹਾਂ ਵੀ ਮੇਰੇ ਨਾਲ ਸਮਾਂ ਬਿਤਾ, ਤੂੰ ਮੈਨੂੰ ਟਾਈਮ ਦਿਆ ਕਰ, ਮੈਨੂੰ ਤੇਰੇ ਸਾਥ ਦੀ ਲੋੜ ਆ। ਬੜੀਆਂ ਆਪਾਂ ਮਿੰਨਤਾਂ ਕਰਦੇ ਹਾਂ। ਜਾਂ ਇੱਕ ਹਾਲਾਤ ਇਹ ਵੀ ਬਣ ਜਾਂਦੇ ਆ ਕਿ ਕੋਈ ਤੁਹਾਨੂੰ ਜ਼ਿੰਦਗੀ 'ਚ ਰੱਖਣਾ ਹੀ ਨਹੀਂ ਚਾਹੁੰਦਾ, ਤੁਸੀਂ ਉਸ ਇਨਸਾਨ ਨੂੰ ਜ਼ਿੰਦਗੀ ਚੋਂ ਕੱਢਣਾ ਨਹੀਂ ਚਾਹੁੰਦੇ, ਉਹ ਤੁਹਾਨੂੰ ਰੱਖਣਾ ਨਹੀਂ ਚਾਹੁੰਦਾ। ਆਪਾਂ ਉੱਥੇ ਮਿੰਨਤਾਂ ਕਰਦੇ ਹਾਂ ਵੀ ਨਾ ਮੈਨੂੰ ਛੱਡ ਕੇ ਨਾ ਜਾ, ਤੂੰ ਮੇਰੀ ਜ਼ਿੰਦਗੀ 'ਚ ਰਹਿ। ਕੀ ਇੱਦਾਂ ਧੱਕੇ ਨਾਲ ਰਿਸ਼ਤੇ ਨਿਭ ਜਾਂਦੇ ਆ? ਚਲੋ ਜੇ ਸਮਾਜ ਦੇ ਡਰ ਤੋਂ ਜਾਂ ਕਿਸੇ ਹੋਰ ਮਜਬੂਰੀ 'ਚ ਕੋਈ ਬੰਦਾ ਮੰਨ ਵੀ ਗਿਆ ਤੁਹਾਡੇ ਨਾਲ ਰਹਿਣ ਦੇ ਲਈ, ਕੀ ਉਹ ਦਿਲੋਂ ਹੋਊਗਾ ਰਿਸ਼ਤਾ? ਕੀ ਤੁਹਾਨੂੰ ਸਕੂਨ ਦੇ ਪਾਊਗਾ? ਕੀ ਤੁਹਾਨੂੰ ਸਮਝ ਪਾਊਗਾ? ਕੀ ਤੁਹਾਡੇ ਦਰਦ ਵੰਡਾ ਪਾਊਗਾ ਉਹ ਰਿਸ਼ਤਾ? ਕਦੇ ਵੀ ਨਹੀਂ। ਹਾਂ, ਮੈਂ ਇੱਕ ਇੱਕ ਗੱਲ ਜ਼ਰੂਰ ਤੁਹਾਨੂੰ ਕਹਿਣਾ ਚਾਹੂੰਗਾ, ਜਿਹੜੇ ਵੀ ਪੁਆਇੰਟ ਬੋਲ ਰਿਹਾ, ਇਹ ਨਹੀਂ ਕਿ ਆਪਾਂ ਇੱਕ ਵਾਰ ਕੋਸ਼ਿਸ਼ ਕੀਤੀ, ਦੋ ਵਾਰ ਕੀਤੀ, ਕਈ ਵਾਰ ਕੋਸ਼ਿਸ਼ਾਂ ਕਰਨ ਤੋਂ ਬਾਅਦ ਵੀ ਜੇ ਸਾਹਮਣੇ ਵਾਲਾ ਆਪਣਾ ਵਤੀਰਾ ਨਹੀਂ ਬਦਲ ਰਿਹਾ ਤਾਂ ਤੁਹਾਨੂੰ ਬਦਲ ਜਾਣਾ ਚਾਹੀਦਾ ਵਾ, ਇਹਦੇ ਵਿੱਚ ਹੀ ਭਲਾਈ ਆ। ਹੁਣ ਮਾਫ ਕਰਨਾ, ਕਈ ਲੋਕ ਇਹ ਜ਼ਰੂਰ ਕਹਿਣਗੇ ਵੀ ਭਾਈ ਤੂੰ ਤਾਂ ਰਿਸ਼ਤੇ ਤੋੜਨ ਵਾਲੀਆਂ ਗੱਲਾਂ ਕਰਦਾ। ਇਹ ਰਿਸ਼ਤੇ ਤੋੜਨ ਵਾਲੀਆਂ ਗੱਲਾਂ ਨਹੀਂ, ਕਿਤੇ ਨਾ ਕਿਤੇ ਮੈਂ ਤੁਹਾਨੂੰ ਇਹ ਕਹੂੰਗਾ ਵੀ ਜਿਉਣਾ ਆਪਾਂ ਨੂੰ ਆਪਣੇ ਦਮ 'ਤੇ ਜ਼ਰੂਰ ਆਉਣਾ ਚਾਹੀਦਾ ਵਾ, ਅਤੇ ਇਹ ਜ਼ਰੂਰ ਅੱਜ ਦੀ ਜਿਹੜੀ ਜ਼ਿੰਦਗੀ ਆ ਉਹ ਜ਼ਰੂਰੀ ਆ ਉਹਦੇ ਵਿੱਚ। ਤੀਜੀ ਗੱਲ ਕਿ ਰੁੱਸੋ ਉੱਥੇ ਜਿੱਥੇ ਕੋਈ ਸਾਹਮਣੇ ਤੁਹਾਨੂੰ ਮਨਾਉਣ ਵਾਲਾ ਵੀ ਹੋਵੇ। ਕਹਿਣ ਦਾ ਮਤਲਬ ਕਿ ਹਮੇਸ਼ਾ ਤੁਸੀਂ ਨਾ ਰੁੱਸਦੇ ਰਹੋ, ਕੋਈ ਤੁਹਾਡੇ ਨਾਲ ਰੁੱਸਣ ਵਾਲਾ ਵੀ ਤਾਂ ਹੋਣਾ ਚਾਹੀਦਾ ਨਾ। ਅਤੇ ਤੁਸੀਂ ਰੁੱਸਦੇ ਹੋ, ਇਹਦਾ ਮਤਲਬ ਆ ਕਿ ਤੁਹਾਡਾ ਪਿਆਰ ਵੱਧਦਾ, ਤੁਹਾਡਾ ਲਗਾਵ ਕਿਸੇ ਰਿਸ਼ਤੇ ਦੇ ਨਾਲ ਵੱਧਦਾ। ਇੱਕ ਗਾਣਾ ਸੁਣਿਆ ਸੀ ਤੁਸੀਂ ਵੀ, ਸਾਰੀ ਉਮਰ ਮਨਾਉਂਦਿਆਂ ਲੰਘ ਗਈ ਅੱਜ ਮੇਰਾ ਰੁੱਸਣ ਨੂੰ ਜੀ ਕਰਦਾ। ਉਹ ਇੱਕ ਕਿੱਡੀ ਵੱਡੀ ਨਾਰਾਜ਼ਗੀ ਜ਼ਾਹਰ ਕੀਤੀ ਆ ਗੀਤਕਾਰ ਨੇ। ਉਹੀ ਗੱਲ ਆਪਾਂ ਕਰਨੀ ਆ ਵੀ ਭਾਈ ਕਈ ਵਾਰ ਨਾ ਆਪਾਂ ਇੱਦਾਂ ਇਹੋ ਜਿਹੇ ਰਿਸ਼ਤੇ ਜ਼ਿੰਦਗੀ 'ਚ ਜ਼ਰੂਰ ਜੁੜਦੇ ਆ, ਅਸੀਂ ਉਹਨਾਂ ਨਾਲ ਰੁੱਸਦੇ ਰਹਿੰਦੇ ਹਾਂ, ਅਗਲੇ ਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਉਹਦੇ ਨਾਲ ਨਾਰਾਜ਼ ਹੋਵੋ, ਉਹ ਤੁਹਾਨੂੰ ਮਨਾਉਣ ਨਹੀਂ ਆਊਗਾ, ਤੁਸੀਂ ਆਪ ਹੀ ਰੁੱਸ ਕੇ ਆਪ ਹੀ ਮਨਾਉਣ ਚੱਲ ਜਾਂਦੇ ਹੋ ਉਹਨੂੰ। ਕਿੰਨੀ ਵਾਰ ਹੋਇਆ ਇਹ ਨੋਟ ਕਰੋ, ਸੌ ਵਾਰ ਹੋ ਗਿਆ, ਦੋ ਸੌ ਵਾਰ ਹੋ ਗਿਆ, ਪੰਜ ਸੌ ਵਾਰ ਹੋ ਗਿਆ ਵੀ ਕਿਸੇ ਬੰਦੇ ਨਾਲ ਤੁਸੀਂ ਉਹ ਰੁੱਸੇ, ਤੁਸੀਂ ਉਹ ਮਨਾਇਆ। ਇਹਦਾ ਮਤਲਬ ਵੀ ਇਹੀ ਆ ਕਿ ਜਿੰਨੀ ਤਵੱਜੋ ਤੁਸੀਂ ਦੇ ਰਹੇ ਹੋ ਉਹ ਰਿਸ਼ਤਾ ਤੁਹਾਨੂੰ ਨਹੀਂ ਦੇ ਰਿਹਾ। ਨਹੀਂ ਤਾਂ ਜਿਹੜਾ ਰਿਸ਼ਤਾ ਹੁੰਦਾ ਨਾ, ਅਸਲ 'ਚ ਜੋ ਰਿਸ਼ਤਾ ਕਹਾਉਣ ਦੇ ਲਾਇਕ ਹੁੰਦਾ ਵਾ, ਪਿਆਰ ਹੁੰਦਾ ਜਿੱਥੇ, ਉੱਥੇ ਬੰਦਾ ਜ਼ਰੂਰ ਝੁਕਦਾ ਵਾ। ਉਹ ਬੰਦਾ ਸੋਚਦਾ ਵਾ ਵੀ ਯਾਰ ਹਾਂ ਮੇਰੀ ਗਲਤੀ ਸੀ, ਆਪਣੀ ਗਲਤੀ ਸਵੀਕਾਰ ਕਰਦਾ ਬੰਦਾ ਵੀ ਉਹ ਮੇਰੇ ਨਾਲ ਰੁੱਸਿਆ ਵਾ ਸਾਹਮਣੇ ਵਾਲਾ, ਅਤੇ ਕੋਈ ਨਾ ਕੋਈ ਕਾਰਨ ਹੋਊਗਾ ਵੀ ਮੈਂ ਝੁਕ ਜਾਵਾਂ, ਮੈਂ ਜਾ ਕੇ ਮਨਾ ਲਵਾਂ। ਇਹ ਅਹਿਸਾਸ ਜ਼ਰੂਰ ਹੋਣੇ ਚਾਹੀਦੇ ਆ ਜੀ। ਜਿੱਥੇ ਇਹ ਅਹਿਸਾਸ ਨਹੀਂ ਹੈਗੇ ਤਾਂ ਉਹ ਫਿਰ ਰਿਸ਼ਤੇ ਸਿਰਫ ਨਾਮ ਦੇ ਰਿਸ਼ਤੇ ਨੇ। ਬਹੁਤ ਬਹੁਤ ਧੰਨਵਾਦ ਜੀ। ਅੱਜ ਇੰਨੀਆਂ ਕੁ ਗੱਲਾਂ ਬਾਤਾਂ, ਅਗਲੀ ਵੀਡੀਓ 'ਚ ਮਿਲਾਂਗੇ ਜੀ ਕੋਈ ਹੋਰ ਹੋਰ ਵਿਚਾਰ ਚਰਚਾ ਰਿਸ਼ਤਿਆਂ ਨੂੰ ਲੈ ਕੇ, ਜ਼ਿੰਦਗੀ ਨੂੰ ਲੈ ਕੇ, ਦੁਨੀਆ ਨੂੰ ਲੈ ਕੇ। ਜਲਦੀ ਮਿਲੂੰਗਾ।